ਡਰਾਈਵਰ ਕੋਈ पहले ने कैसी लग रहा है?
ਬਹੁਤ ਮਸਤ ਲੱਗਦਾ।
ਆ ਬੰਦੇ ਆਏ ਨੇ ਮਿਲਣ। ਕਿੱਥੋਂ ਆਏ ਹੋ ਬਈ? ਬਦਿਆਲੇ ਤੋਂ ਬਈ। ਹੈ? ਬਦਿਆਲੇ ਤੋਂ। ਬਦਿਆਲੇ ਤੋਂ ਆ।
ਮੈਨੂੰ ਅੱਗੇ ਹੀ ਬੜਾ ਹੋ ਗਿਆ ਕੁਵੇਲਾ, ਵੇ ਛੇਤੀ ਕਰ ਟਾਂਗੇ ਵਾਲਿਆ। ਹੋ ਮੈਨੂੰ ਅੱਗੇ ਹੀ ਬੜਾ ਹੋ ਗਿਆ ਕੁਵੇਲਾ, ਵੇ ਛੇਤੀ ਕਰ ਟਾਂਗੇ ਵਾਲਿਆ।
ਕਿਤੇ ਛੱਪਾ ਮੈਂ ਭਾਈ ਸੋਟਾ ਚੱਕ ਲਿਆ, ਉਹ ਤਾਂ ਕਹਿੰਦਾ ਮੈਂ ਤਾਂ ਪਹਿਲਾਂ ਹੀ ਮਰਿਆ ਪਿਆ। ਹੈਂ? ਫੇਰ ਚੜੇ ਦੇ ਪੈਰਾਸ਼ੂਟ ਲਾ ਕੇ ਫੇਰ ਚੜਾ ਥੱਲੇ ਸੱਟਿਆ।
ਕਿੱਥੇ ਜਾਣਾ ਓਏ? ਕੀ ਨਾਮ ਆ ਤੇਰਾ ਬਈ?
ਬੰਤ ਕਹਿੰਦੇ ਨੇ, ਮਿਰਜ਼ਾਪੁਰ ਵਾਲਾ ਪ੍ਰਧਾਨ।
ਇਹਨੂੰ?
ਹਾਂ।
ਆ ਬਈ ਲੰਡੂ ਜਿਹਾ ਬੰਦਾ, ਇਹਨੂੰ ਤੁਸੀਂ ਸਿਰ ਚੜਾ ਰੱਖਿਆ। ਇਹਦੇ ਨਾਲ ਫੋਟੋਆਂ ਕਰਾਉਣੇ ਹੋ ਤੁਸੀਂ। ਵਾਂਕਿਆ ਦਾ ਹਾੜੇ ਬੁਰੇ ਹਾਲ ਆ। ਊਂ ਤਾਂ ਕਹਿਣਾ ਹੁੰਦਾ ਗਰੀਬ ਆ ਮੈਂ। ਕਿੰਨਾ?
28,000 ਦੀ ਹੈ।
ਆਹਾ।
ਹਾਂ।
28,000 ਨੂੰ ਕੀ ਹੈ?
ਆਹੀ ਚੀਜ਼ ਦਾ ਮੁੱਲ ਹੈ ਇਹਦਾ।
28,000 ਦੀ ਤਾਂ ਨਹੀਂ ਹੋਣੀ।
ਕੰਨ ਤੇ ਮਾਰੂੰਗਾ ਲੱਖ ਨਾਲ। 28,000 ਦੀ ਹੈ, ਸਾਊਦੀ ਅਰਬ ਤੋਂ ਮੰਗਾਈ ਹੈ।
ਆਹ ਮੋਟਰਸਾਈਕਲ ਬਾਈ ਗਿਫਟ ਕਰਿਆ ਇਹਨੇ ਸਾਨੂੰ ਦੁੱਧ ਵਾਸਤੇ। ਅੱਗੇ ਅਸੀਂ ਚਿੱਟਾ ਜਿਹਾ ਲਈ ਫਿਰਦੇ ਹੁੰਦੇ।
ਆ ਕਰਤਾ ਗਿਫਟ ਇਹਨਾਂ ਨੂੰ, ਹੁਣ ਦੱਬੀ ਫਿਰੀ ਜਾਓ ਆਪ।
ਇਹ ਕਹਿੰਦਾ ਕੋਈ ਪਰਵਾਹ ਨਹੀਂ, ਜੇ ਨਵਾਂ ਕਢਾਉਣਾ ਨਵਾਂ ਕਢਾ ਲਓ।
ਹਾਂ।
ਫੇਰ ਅਸੀਂ ਸੋਚਿਆ ਵੀ ਨਵੇਂ ਤੇ ਯਾਰ ਜੀ ਨਹੀਂ ਕਰਨਾ ਬਈ ਆਹ ਲਾਉਣ ਦਾ ਸ਼ਿਕੰਜਾ ਆ। ਕਿੰਨੇ ਦਾ ਮਿਲ ਗਿਆ ਇਹ?
ਇਹ ਮਿਲ ਗਿਆ 50 ਦਾ।
50,000 ਦਾ।
ਕਾਪੀ ਲੱਗੀ ਆ ਮੇਰੀ, ਮੇਰਾ ਕੀ ਲੱਗਿਆ ਤੇ?
ਇਹ ਘਣਾ ਨਾਲ ਇਹਦੇ ਐਂ ਠੋਕਣਾ ਪੈਂਦਾ ਸ਼ਿਕੰਜਾ। ਆਹ ਦੇਖ ਬਈ, ਜਿਹਦਾ ਵੀਰ ਭਾਈ ਦਾ ਹੈਗਾ ਇਹ ਪੁਰਾਣਾ, ਉਹਦਾ ਦੇਖ ਲਓ। ਇਹ ਆ ਗਿਆ ਹੁਣ ਬੰਤ ਅਨਮੋਲ ਵਾਲੇ ਦੇ ਘਰੇ।
ਤੇ ਤੁਹਾਨੂੰ ਫਲੈਟ ਵੀ ਦਿਖਾਉਣੇ ਅੱਜ। ਇਸੇ ਬਲੌਗ 'ਚ ਹੀ ਦਿਖਾਵਾਂਗੇ ਫਲੈਟ ਮੇਰਾ।
ਮਿਰਜ਼ਾਪੁਰ ਵਾਲੇ ਦਾ। ਮੋਹਾਲੀ ਆ ਰਿਹਾ ਹੁਣ?
ਹੈਂ?
ਮੋਹਾਲੀ ਆ ਰਿਹਾ?
ਕੰਨ ਤੇ ਮਿਰਜ਼ਾਪੁਰ ਜਾਣਾ ਮੈਂ ਡੰਗਰਾ।
ਮਿਰਜ਼ਾਪੁਰ 'ਚ ਤਾਂ ਖੜਾ ਹੈ।
ਓਏ, ਲੋਕ ਕਹਿੰਦੇ ਨੇ ਕਿ ਤੇਰੇ ਫਲੈਟ ਕਿੱਥੇ ਨੇ? ਹੁਣ ਦਿਖਾਊਂ ਤੁਹਾਨੂੰ ਕੀ ਹੈ ਮੇਰੇ ਕੋਲ, ਕੀ ਪਾਵਰ ਹੈ ਮੇਰੀ। ਅੱਧੇ ਬੱਦਲਾਂ 'ਚ ਰਹਿਣਾ ਮੈਂ।
ਤਾਂ ਜਾਂਦੇ ਹੋ?
ਹਾਂ, ਗਟਾਰਾਂ ਹੀ ਲੰਘਦੀਆਂ ਨੇ ਮੇਰੇ ਬੈਠਕ ਵਿੱਚ ਦੀ ਹੋ ਕੇ।
ਜਿਹੜੇ ਉਹ ਬਾਂਗਲੇ ਜਿਹੇ ਵੀ ਹੁੰਦੇ ਨੇ, ਜਿਹੜੇ ਉੱਚੇ ਜੁੜਦੇ ਹੁੰਦੇ ਨੇ, ਗਿਰਜਾਂ ਗੁਰਜਾਂ ਹੀ ਆ ਕਹਿੰਦੇ।
ਉਹ ਲਾਈਨ 'ਚ, ਜਿਹੜੀਆਂ ਲਾਈਨ 'ਚ ਜਾਂਦੀਆਂ ਨੇ।
ਉਹ ਵਿੱਚ ਦੀ ਲੰਘਦੀਆਂ ਨੇ।
ਤੈਨੂੰ ਤਾਂ ਮੈਂ ਪੱਖਾ ਬੰਦ ਕਰਕੇ ਰੱਖਦਾ।
ਵੱਢੀ ਨਾ ਜਾਵੇ ਕੋਈ।
ਵੱਢੀ ਨਾ। ਲੈ ਹੁਣ ਗੱਲ ਸੁਣਨ ਯੋਗ ਹੈ, ਸੁਣ।
ਤੇ ਭਾਈ ਚੜਾ ਜਾਵੇ ਫੁੱਲ ਰੇਸ ਤੇ ਛੱਡਿਆ ਹੋਇਆ।
ਟਾਪ ਚ।
ਟਾਪ ਚ ਉਹਦਾ ਚੜਾਦਾ, ਜਦੋਂ ਮੇਰੇ ਵਾਲੀ ਬੈਠਕ ਵਿੱਚ ਦੀ ਹੋ ਕੇ ਜਾਣ ਲੱਗਿਆ ਤਾਂ ਪੱਖੇ ਚ ਵੱਜਿਆ ਪਾਪਾ। ਪੱਖੇ ਚ ਵੱਜ ਕੇ ਨਮਾਰੀ ਚ ਜਾ ਡਿੱਗਿਆ। ਉਹ ਚ ਪਏ ਸੀ ਮੇਰੇ ਕੱਪੜੇ, ਚਾਦਰੇ ਚੂਦਰੇ। ਮੈਂ ਤੋਂ ਚਾਦਰਾ ਚੱਕਿਆ, ਮੈਂ ਕਿਹਾ ਕੀ ਆ ਉਹ? ਮੈਂ ਕਿਹਾ ਤੇ ਸੱਪ ਆ। ਮੈਂ ਭਾਈ ਸੋਟਾ ਚੱਕ ਲਿਆ, ਉਹ ਤਾਂ ਕਹਿੰਦਾ ਮੈਂ ਤਾਂ ਪਹਿਲਾਂ ਹੀ ਮਰਿਆ ਪਿਆ। ਹੈਂ? ਫੇਰ ਚੜੇ ਦੇ ਪੈਰਾਸ਼ੂਟ ਲਾ ਕੇ ਫੇਰ ਚੜਾ ਥੱਲੇ ਛੱਡਿਆ। ਫੇਰ ਪਹੁੰਚਿਆ ਉਹਦੇ ਫਰ ਕੰਮ ਛੱਡ ਕੇ ਭਾਈ ਗਰਮੀ ਬਾਹਲੀ।
ਨਾ ਠੀਕ ਹੈ।
ਹਾਂ, ਇਹ ਜੀ ਮੈਂ ਤਾਂ ਬਹੁਤ ਕਰਦਾ, ਕੁਦਰਤ ਨਾਲ ਪਿਆਰ ਬਹੁਤ ਹੈ ਮੈਨੂੰ।
ਕਿੰਨੇ ਦਾ ਆਇਆ ਮੋਟਰਸਾਈਕਲ?
ਮੋਟਰਸਾਈਕਲ ਤਾਂ 500 ਭਰ ਕੇ ਲਿਆਂਦਾ।
ਹਾਂ।
500 ਤਾਂ ਗੇੜਾ ਲਾਤਾ ਇਹ ਤੇ ਹੁਣ।
ਹਾਂ ਹਾਂ ਹਾਂ।
ਗੱਲ ਸੁਣਨ ਯੋਗ ਹੈ।
ਹੂੰ ਹੂੰ।
500 ਵਾਰੀ ਮੋਹਾਲੀ ਆਇਆ ਇਹ, ਹੋਰ ਦੱਸ।
ਅੱਛਾ।
500 ਵਾਰੀ ਗਿਆ ਮੋਹਾਲੀ।
ਇਹ ਗੱਲ 500 ਦੀ ਕਿਉਂ ਮੁੱਕਦੀ ਆ ਕੇ?
ਗੱਲ ਤਾਂ ਐਂ, 500 ਦੀ ਤਾਂ ਪਾਰਟੀ ਚ ਹੀ ਲੱਗ ਗਿਆ ਮੇਰਾ। ਕੱਲ ਰਾਤ ਪਾਰਟੀ ਦਿੱਤੀ ਆ, 500 ਲੱਗ ਗਿਆ ਪਾਰਟੀ ਚ।
ਕੋਈ ਨਾ, ਪਤਾ ਤੇਰਾ 500 ਦੇਣਾ ਬਈ, ਦੇ ਦਾਂਗੇ।
ਮੈਂ ਕਿਹਾ ਤੈਨੂੰ ਮੂੰਹੋਂ ਕਿਹਾ ਮੈਂ?
ਲੈ, 500 ਦਾ ਮੁੱਕਦੀ ਆ ਹਰੇਕ ਗੱਲ ਆ ਕੇ।
ਤੂੰ ਨੇਮ ਦਬਾ ਲੈ, ਮੈਂ ਦੋ ਜਵਾਕ ਜੱਗੋਂ ਖੱਟੇ ਨੇ, ਮੈਂ ਕਿਹਾ ਤੈਨੂੰ 500 ਦੇ?
ਅਬ ਹਰੇਕ ਗੱਲ ਦਾ 500 ਤੇ ਮੁੱਕਦੀ ਆ ਕੇ।
ਮੈਂ ਤਾਂ ਪਾਰਟੀ ਚ ਮੈਂ ਭਾਈ 500 ਲੱਗ ਗਿਆ, ਉਹਦਾ ਗੱਲ ਤੈਨੂੰ ਦੱਸ ਰਿਹਾ ਮੈਂ, 500 ਮੈਂ ਇਹਨੇ ਗੇੜਾ ਲਾਤਾ ਮੋਹਾਲੀ ਦਾ। ਹੈਂ? 500 ਵਾਰੀ ਡੇਅਰੀ ਦਾ ਗੇੜਾ ਲਾਤਾ ਇਹਨੇ, ਹੋਰ ਵੀ ਇਹ ਗੱਲ ਸੁਣਨ ਯੋਗ ਹੈ।
ਆਹ ਕੋਈ ਨਾ ਦੇ ਦਾਂਗੇ, ਲੈ ਫੜ ਬਈ।
ਮੈਂ ਇਹਦਾ ਨੰਬਰ ਵੀ ਮੈਂ 500 ਲਊਂ।
500 ਦੇ ਵੱਟੇ ਤੂੰ ਨਾ।
605 ਦੇਤਾ ਉਹਨਾਂ ਨੂੰ।
ਆ ਚੱਕ।
ਆ ਮੇਰੇ ਪੂਰੇ ਦੇ ਦੇ, ਆਪਾਂ ਹੱਕ ਨਹੀਂ ਰੱਖਦੇ ਕਿਸੇ ਦਾ। 500 ਦੇ ਦੇ, ਆ ਦੇ ਦੇ, ਬੱਚੇ ਹੋਏ ਦੇ ਦੇ। ਐ ਆਪਾਂ ਕਿਸੇ ਦਾ ਵੀ ਨਹੀਂ।
ਆ ਵੱਧ ਲੈ ਲੈ ਹੁਣ ਤਾਂ।
ਨਾ, ਨਾ, 500। ਜਿੰਨੇ ਦੇਖ ਹੱਕ ਹੈ ਆਪਣਾ, ਜਿੰਨਾ ਤੈਨੂੰ ਦਿੱਤਾ ਸੀ ਭਾਈ, ਉਹ ਆਪਾਂ ਵਸੂਲ ਕਰਦਾ, ਦਿਖਾ ਦੇ ਚਾਰ ਬੰਦਿਆਂ ਨੂੰ ਕੱਲ੍ਹ ਨੂੰ ਕਿਤੇ ਮੇਰੇ ਚ। ਆਹ ਦੇਖ ਲਓ ਭਾਈ, ਇੱਕ ਨੋਟ ਹੈ, ਲੈ। ਮੈਂ ਗੱਲ ਫੇਰ ਕਿਤੇ ਅਗਲਾ
ਇਹਦੇ ਐ ਵੀ ਨਾਲ ਜੁੜ ਕੇ ਜੇ ਰਹੇ ਜੇ, ਅੜਾ ਕੇ ਮਾੜਾ ਕੇਰਾਂ ਹੋਰ ਦਿਖਾ ਦੇ ਤਿਤਲੀ ਵਾਂਗੂ।
ਵੀ ਨਾਲ ਪਿਚਕਿਆ ਹੋਇਆ ਭਾਈ, ਉਹ ਵੀ ਆਪਾਂ, ਹੈਂ, ਇੱਕ ਨੋਟ ਹੈ।
ਮਾੜਾ ਜਿਹਾ ਐਂ ਜੇ ਕਰਕੇ ਵੀ ਦਿਖਾ ਦੇ ਐਂ ਜੇ।
ਆਹ ਲਓ ਜੀ, ਆਹ ਨੰਬਰ ਹੈ ਜੀ ਇਹਦਾ। 690321।
ਇਹ ਤੋਂ ਬਾਈ 3-4 ਦਿਨ ਪਹਿਲਾਂ ਮੈਂ 500 ਦਾ ਨੋਟ ਫੜਿਆ ਸੀ।
ਮੈਂ ਫੜਿਆ ਤਾਂ ਉਹ ਤਾਂ ਚੱਲ ਐ ਤਾਂ ਕਬੀਲਦਾਰੀਆਂ ਚ ਫੜੀ ਜਾਂਦੇ ਨੇ
ਹੁਣ। ਕੱਲ ਪਰਸੋਂ ਦਾ ਇਹ ਬਸ ਹਰੇਕ ਗੱਲ 500 ਦੀ ਮੁੱਕਦੀ।
ਉਹ ਨਹੀਂ, ਦੇਣਾ ਲੈਣਾ ਤਾਂ ਚੰਦ ਸੂਰਜ ਦਾ ਵੀ ਆ ਬਈ, ਜੇ ਗੱਲ ਕਰੀ ਜਾ।
ਨਾ, ਗੱਲ ਠੀਕ ਹੈ ਬਈ, ਹਰੇਕ ਗੱਲ 500 ਤੇ ਮੁੱਕਦੀ ਤੀ। ਆਪਾਂ ਦੇਤਾ ਬਈ ਇਹਦਾ 500 ਰੁਪਈਆ ਅੱਜ। ਧੰਨਵਾਦ ਤੇਰਾ, ਔਖੇ ਵੇਲੇ ਕੰਮ ਸਾਰਤਾ ਤੈਂ।
ਨਹੀਂ, ਮੈਂ ਤੇ ਐਂ ਦੱਸ ਕਿਹੜਾ ਕਹਿ ਜੇ ਮੰਗੇ ਨਹੀਂ, ਨੇਮ ਦਬਾ ਲੈ।
ਹਰੇਕ ਗੱਲ ਦਾ 500 ਤੇ ਮੁੱਕਦੀ ਤੇ ਆ ਕੇ।
500 ਤੇ ਗੱਲ ਮੁੱਕ।
ਚੰਗਾ ਭਾਈ, ਮੈਂ ਜਾਂਦਾ ਡੇਅਰੀ 'ਚ, ਹੁਣ ਇਹ ਜਾਂਦਾ ਮੋਹਾਲੀ। ਸਾਡੇ ਪੱਲੇ ਡੇਅਰੀਆਂ ਰਹਿ ਗਈਆਂ, ਇਹਦੇ ਪੱਲੇ ਰਹਿ ਗਈ ਮੋਹਾਲੀ। ਚੰਗਾ ਫਿਰ।
ਹਾਂ, 500 ਇੱਕ ਗੇੜਾ ਹੋ ਜਾਊਗਾ ਹੁਣ ਉੱਥੇ ਮੇਰਾ।
ਮਾੜਾ ਮੋਟਰਸਾਈਕਲ ਮੋੜ ਕੇ ਦੇ ਦੇ। ਵਿਆਜ ਲੱਗ ਗਿਆ ਹੁਣ 1 ਰੁਪਈਆ।
ਇਹ ਹੈ ਬਈ ਬੰਤ।
501 ਤਾਂ 1 ਰੁਪਏ ਨੂੰ ਵਿਆਜ ਲੱਗਿਆ ਤੇਰਾ। ਵਿਆਜ ਤਾਂ ਤੇਰਾ ਐ ਸਮਝ ਲੈ ਵੀ 1500 ਹੋਇਆ ਪਿਆ ਹਜੇ, 1000 ਹੋ।
ਭਾਵੇਂ ਤੇਰਾ ਤਾਂ ਫੈਂਸ ਵਾਲਾ ਕੰਮ ਹੋਇਆ ਪਿਆ ਫਿਰ, ਅੱਗੇ ਪਿੱਛੇ ਨੂੰ ਫੜਦੀ ਨਹੀਂ ਆਪਾਂ ਤਾਂ ਬਈ।
ਨਹੀਂ, ਉਹ ਤਾਂ ਗੱਲ ਤੈਨੂੰ ਦੱਸਣ ਯੋਗ ਆ ਤੇ।
ਆ ਲੋੜ ਹੀ ਨਹੀਂ ਬਸ।
ਲੈਣਾ ਦੇਣਾ ਤਾਂ ਬਈ ਚੰਦ ਸੂਰਜ ਦਾ ਵੀ ਹੈ।
ਅੱਗੇ ਪਿੱਛੇ ਨੂੰ ਫੜਦੀ ਨਹੀਂ ਆਪਾਂ ਤਾਂ। ਕੁਛ ਨਹੀਂ ਹੁੰਦਾ, ਕਰਦੇ। ਨਾ, ਨਾ, ਕਰਦੇ।
ਗਲਤ ਗੱਲ ਹੈ।
ਨਹੀਂ, ਕੁਛ ਨਹੀਂ ਹੁੰਦਾ, ਕਰਦੇ।
ਘੰਟੇ ਬਾਅਦ ਕਿਹਾ ਤੂੰ ਲੈ ਪਿਆ ਤੇ
ਬੰਤ ਅਨਮੋਲ ਦੀ ਚੱਲ ਰਹੀ ਹੈ ਇੰਟਰਵਿਊ ਘੈਂਟ ਪੰਜਾਬੀ ਤੇ। ਆਉਣ ਵਾਲੀ ਇੰਟਰਵਿਊ ਇੱਕ ਦੋ ਦਿਨਾਂ ਚ ਆ ਜਾਊ ਨਾ। ਕਿ ਦੂਰ ਹੀ ਦੇਖਣ ਆਏ ਹੋਏ ਨੇ ਵੀ ਕਿਵੇਂ ਹੁੰਦੀ ਹੁੰਦੀ ਹੈ।
ਇੱਥੇ ਦੇਖ ਰਹੇ ਬਾਈ। ਦੇਖਣ ਦੀ ਇੰਟਰਵਿਊ ਬਾਰੇ।
ਸਪੋਰਟ ਕਰਿਆ ਕਰੋ ਬਾਈ ਵੱਧ ਤੋਂ ਵੱਧ ਬੰਤ ਅਨਮੋਲ, ਬੰਤ ਅਨਮੋਲ।
ਕਾਹਤੇ ਕਰੇਗਾ? ਕਾਹਦੇ ਵਾਸਤੇ ਕਰਨਾ ਬਾਈ ਸਪੋਰਟ? ਕਿਆ ਗੁਰਮੀਤ?
ਜ਼ਰੂਰੀ ਹੈ। ਇਹ ਕਾਹਦੀਆਂ ਮਿਲੀਆਂ ਨੇ ਬਾਈ ਬੰਤ?
ਇਹ ਵੀ ਮਿਲੀਆਂ ਨੇ ਭਾਈ ਆਗਰੇ ਤੋਂ।
ਹਾਂ, ਸਨਮਾਨ ਕਰਿਆ। ਤੇਲ ਤੂਲ ਲਿਆਂਦਾ ਬੁੜੀਆਂ ਨੇ ਅੱਜ, ਤੇਲ ਚੋਰੇ ਨੇ। ਹੋਰ ਤਾਂ ਹੀ ਖੁਸ਼ ਆ ਹੁਣ? ਹੈਂ? ਇੱਧਰ ਆ ਜਾ ਤੂੰ ਵੀ।
ਲੈ ਮਿਲੀ ਲੈਣੇ ਨਾਲੇ ਵਲੌਗ ਬਣਾ ਲਾ। ਧਰ ਲੈ, ਇੱਥੇ ਧਰ ਲੈ ਭਾਈ, ਉਹਨਾਂ ਨੂੰ ਮਿਲੀ ਲੈ।
ਇਹਦਾ ਮੂੰਹ ਘੁਮਾ ਆਗਰੇ ਵਾਲੇ ਦਾ, ਤੇਰੇ ਦਾ।
ਆ ਭਾਈ ਸਾਡੀ ਕੁੜੀ ਆ। ਖੁਸ਼ ਆ ਤੂੰ ਵੀ? ਆ ਬੰਦੇ ਆਏ ਨੇ ਮਿਲਣ। ਕਿੱਥੋਂ ਆਏ ਹੋ ਬਾਈ?
ਬਦਿਆਲੇ ਤੋਂ ਬਈ।
ਹੈਂ?
ਬਦਿਆਲੇ ਤੋਂ।
ਬਦਿਆਲੇ ਤੋਂ। ਆ ਜਾਓ ਫਿਰ ਮਿਲੋ।
ਹਾਂ ਬਈ।
ਬਦਿਆਲੇ ਤੋਂ ਆਏ ਨੇ ਬਾਈ ਮਿਲਣ।
ਠੀਕ ਆ,
ਹੋਰ ਬਾਈ ਕਿਵੇਂ?
ਵਧੀਆ ਜੀ।
ਆ ਬਾਈ ਬੰਤ, ਮਿਲ ਲਓ। ਠੀਕ ਹੈ।
ਇਹਨੂੰ ਸੁਣਾ ਕੋਈ ਡਾਇਲੌਗ।
ਇਹਨਾਂ ਨੂੰ ਐਂ ਕਿਹਾ ਮੈਂ, ਕੋਈ ਕਮਰਾ ਅੱਡ ਪਾ ਦੇ ਭਾਈ ਟਰੋਫੀਆਂ ਟਰੂਫੀਆਂ ਨੂੰ ਕਿ ਨਹੀਂ? ਹੂੰ, ਕਿੰਨੀ ਕੁ ਦੱਸ, ਕਰ ਲਾਂਗੇ ਉਹ ਵੀ।
ਇਹਦੇ ਘਰੋਂ ਉਹ ਪਲੇਟਾਂ।
ਹੂੰ।
ਉਹ
ਤੂੰ ਵੀ ਮਿਲ ਲੈ, ਦੁਬਾਰੇ ਮਿਲ ਲੈ।
ਕੱਪ ਜਿਹਾ ਦਿਓ ਮਹਾ ਮੈਨੂੰ, ਮੈਂ ਤਾਂ
ਲੈ ਫੜ ਲੈ ਜਾ ਕੇ, ਲਵੇ ਤਾਂ ਲੱਗ ਜਾ। ਵੀਡੀਓ 'ਚ ਨਹੀਂ ਆਉਂਦੇ ਕਹਿੰਦਾ।
ਪਰਦੇ ਦੇ ਪਿੱਛੇ ਆ ਸੀ।
ਇਹ ਕਹਿੰਦਾ ਉਹ ਸਾਗਲਾਂ ਨੇ ਜਿਹੜੀਆਂ ਕਦੇ ਵੀ
ਇਹਨੇ ਕਰਿਆ ਵੀ ਉਹ ਤੁਸੀਂ ਮੈਨੂੰ ਇੱਧਰ
ਫੜ ਲੈ ਤਾਂ ਕੁੜੀ ਤੋਂ।
ਇੱਧਰ ਹੋਈ ਬੱਬੂ, ਮਾੜਾ ਪਿੱਛੇ ਹੋਇਆ।
ਉਹ ਵਿੱਚ ਖੜਾ।
ਤੁਸੀਂ ਵੀ ਕਰਾ ਲਓ ਪੁੱਤ। ਆਪਣੇ ਘਰ ਦਾ ਜੀ ਆ।
ਵਿੱਚ
ਕਦ ਗਿਆ ਸੀ ਤੂੰ? ਮੈਨੂੰ ਦੱਸਿਆ ਕਰ, ਕਦ ਗਿਆ ਸੀ ਤੂੰ?
ਇਹ ਰੋਜ਼ ਦਾ ਮੋਟੀ ਦੇਖੀ ਕਿੰਨੀ ਬਾਜਨ ਦੇਖੀ ਕਿੰਨੀ।
ਸਪੈਸ਼ਲ ਆਏ ਹੋ ਬਈ ਮਿਲਣ?
ਚੱਕ ਕੇ ਦੇਖ। ਚਲਾ ਚਲ।
ਲੈ ਮਨਪ੍ਰੀਤ ਬਦਿਆਲੇ ਵਾਲੇ, ਡਰੀ ਨਾ ਛੱਡ, ਗੋਡੇ ਪੁੱਟ ਦਾਂਗੇ ਜੇ ਕੋਈ ਤੰਗ ਕਰੂ। ਤੇਰੇ ਨਾਲ ਆ, ਚੰਗਾ? ਕਹੀਂ ਕਿ ਪ੍ਰਧਾਨ ਮੇਰੇ ਨਾਲ ਹੈ। ਖੁਸ਼ ਹੈ?
ਆਗਰੇ ਤੋਂ ਦੋ ਲੈਂਦੇ ਨੇ।
ਠੀਕ ਆ। ਕੰਪੀਟੀਸ਼ਨ ਤੋਂ।
8 ਘੰਟੇ ਦੀ ਬਾਹਰਲੀਆਂ ਕੰਟਰੀਆਂ ਨਾਲ। ਕਿੱਥੇ ਦੀਆਂ ਨੇ ਪ੍ਰਧਾਨ, ਕਿੱਥੇ ਕਿੱਥੇ ਦੀਆਂ?
ਮੁੜ ਜੂ ਕਹਾਂ ਤੋਂ ਬਾਈਕ ਹੀ ਲੈ ਚੱਲਦੇ ਗਾ, Bike ਹੀ ਲੈ ਚੱਲਦੇ।
USA, Kenya.
ਹਾਂ, ਆ ਬਾਈਕ ਹੀ ਲੈ ਜਾਣਾ। ਮੈਂ ਫਿਰ ਇੱਧਰ ਲੰਘ ਜੂੰਗਾ। ਠੀਕ ਆ ਬਈ। ਚੰਗਾ ਚੰਗਾ, ਚੰਗਾ ਬਈ।
ਓਕੇ ਜੀ ਬਾਈ। ਓਕੇ ਬੱਚੂ।
ਖੁਸ਼ ਆ ਦੇ। ਦੂਰ ਮਿਲ ਕੇ ਆਇਆ ਯਾਰ ਮੈਂ ਤੂੰ।
ਨਾ ਅੱਛਾ, ਡਰਾਇੰਗ ਚ ਆ ਗਿਆ ਬੂਟੇ।
ਉਹ ਕਿਹੜਾ ਮੋਬਾਈਲ ਲੜ ਗਿਆ ਸੀ?
ਤੂੰ ਮੈਨੂੰ ਇਹ ਦੱਸ। ਡਰਾਇੰਗ ਚੋਂ ਆਇਆ ਬੂਟੇ, ਇਹ ਤਾਂ ਸਿਰਾ ਲਾਤਾ ਯਾਰ।
ਬੰਤ ਕਹਿ ਓਏ। ਹੋਰ ਕਿੰਦੂ ਬਈ, ਖੁਸ਼ ਆ ਜਮਾ ਤੂੰ?
ਠੀਕ ਹੈ ਬਈ। ਮੈਂ ਤਾਂ ਖੁਸ਼ ਹੀ ਰਹਿਣਾ।
ਕਿੱਥੋਂ ਬਿਠਾ ਕੇ ਲਿਆ?
ਮੈਨੂੰ ਤਾਂ ਰਾਹ 'ਚ ਮਿਲ ਗਿਆ, ਆਉਂਦਾ ਤੁਰਿਆ ਆਉਂਦਾ ਸੀ ਵਿਚਾਰਾ, ਉੱਥੇ ਲਾ ਕੇ ਛੱਡ ਗਏ, ਮੈਨੂੰ ਕਹਿੰਦਾ ਲੈ ਕੇ ਚੱਲ।
ਐ ਵੀ ਜਿਹੜੇ ਕਹਿੰਦੇ ਇੰਟਰਵਿਊ 'ਚ ਜ਼ਿਕਰ ਹੋਇਆ ਸੀ ਬੰਦਿਆਂ ਦਾ ਵੀ ਲੈ ਕੇ ਆਉਂਦੇ ਨੇ, ਉਹ ਆ ਬੰਦੇ ਨੇ। ਹੈਂ, ਠੀਕ ਹੈ।
ਇਹੀ ਲੈ ਕੇ ਆਉਂਦੇ ਨੇ, ਇਹੀ ਛੱਡ ਕੇ ਆਉਂਦੇ ਨੇ।
ਆਹ ਜੀਪ ਹੁੰਦੀ ਹੈ, ਓਪਨ ਹੀ ਚੱਲ ਰਿਹਾ ਇਹਦਾ ਕੰਮ।
ਖਾਂਦੇ ਜੀਪ ਦਾ ਨੰਬਰ ਦੇ ਕੇ ਕਢਵਾ ਦੀ ਸਾਨੂੰ।
ਪੂਰਾ ਚਲੋ।
ਧੱਕਾ ਲਾਉਣਾ, ਓ ਧੱਕਾ ਲਾਉਣਾ ਪਊ ਬਾਈ। ਧੱਕਾ ਲਾਉਣਾ ਪਊ ਕਹਿੰਦੇ, ਧੱਕਾ। ਚਲੋ, ਚਲੋ, ਚਲੋ। ਖੜ ਜਾ, ਖੜ ਜਾ, ਖੜ ਜਾ, ਖੜ ਜਾ। ਮਾੜਾ ਵੀ ਬੰਦਾ ਨਾ ਹੋਵੇ ਚਾਹੇ ਡਰਾਈਵਰ ਕੋਈ। ਬੱਲੇ ਨੇ ਕੈਸੀ ਲੱਗ ਰਿਹਾ ਹੈ?
बहुत मस्त लगबा। पर तुम इसके ऊपर काहे बैठी हो?
हाँ, ਵਜਨ ਦਿੱਤਾ ਇੱਥੇ।
मतलब?
ਮਤਲਬ ਵੀ ਇੱਧਰਲੇ ਪਾਸੇ ਦਬ ਜੂ ਇਹ।
अच्छा, दबाने के लिए?
हाँ, दबाने के।
तो हमरा एक हाथ ही काफी है, हम ऐसे दबा दें।
हाय हाय, ਬੱਲੇ ਨੇ। कैसे हो? ਵਧੀਆ। ਚਲੋ, ਚਲੋ।
ये तुम्हारे साथ हो का रहा है?
ਉਹ ਗੱਡੀ ਗੁੜ ਗਈ।
गड़ गई?
ਯਾਰ, ਮੂਹਰਲਾ ਪਾਸਾ ਚੱਕ ਲਓ ਇਹਦਾ।
हमारे गांव में तो ऐसे करके ऐसे कर देते हैं।
ਲੱਗ ਗੇ ਮਗਰ, ਉਹਦੇ ਕਰਕੇ ਹੋ ਗਿਆ, ਨਹੀਂ ਤਾਂ ਟਾਕੀ ਚ ਦੇਤਾ ਤੀ ਜੋਗਾ, ਜੋਗਾ ਟਾਕੀ ਚ ਆ ਗਿਆ ਤੀ।
पता नहीं, देखिए ना, सब मिट्टी में घुले जा रहे हैं।
ਚਲੋ।
ਆ ਹੁਣ ਤਾਂ ਵਿਚਾਲੋਂ ਲੱਗ ਗਈ।
ਬਸ ਫਿਰ ਆ ਜਾਓ।
ਬਾਈ, ਅੱਜ ਸੂਟ ਤੇ ਯਾਰ ਗੱਡੀ ਡੇਗ ਤੀ ਵੀਰੇ ਨੇ। ਫਿਰਦੇ ਨੇ ਬਾਈ ਜੱਸੇ ਹੋਰੀਂ ਵਿਚਾਰੇ। ਇਹ
ਬੰਤ ਕਿਹਨੇ ਫੜਾ ਤੀ, ਕਿਹੜੇ ਕੰਜਰ ਨੇ ਬੰਤ ਨੂੰ
ਤਾਰ ਦੇਣਾ ਇਹ। ਆ ਮੁੰਡਾ ਡਰਾਈਵਰ ਤੀ ਹੈ ਤੇ ਇਹਨੇ ਵਿਚਾਰੇ ਨੇ ਦੇਖ ਲਈ ਗੱਡੀ। ਚਲੋ, ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਨਿਆਣੇ ਨੇ। ਜੋਗੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਈ?
ਮੈਂ ਤਾਂ ਐਂ ਕਹੂੰ ਭੈਣ ਵੀ ਯਾਰ, ਵੀ ਮੈਂ ਕਹਿਣਾ ਯਾਰ ਵੀ ਗੱਡੀ ਗਲਤ ਡਿੱਗੀ ਆ।
ਕਿਹਨੇ ਡੇਗੀ, ਕਿਹਨੇ ਇਹ? ਵੀਰੇ ਨੇ?
ਵੀਰੇ ਨੇ ਡੇਗੀ ਆ ਬਈ, ਆਪਾਂ ਤਾਂ ਗਲਤੀ ਮੰਨਦੇ ਆ।
ਵੀਰੇ ਯਾਰ, ਆਹ ਤਾਂ ਬਹੁਤ ਵੱਡੀ ਗਲਤੀ ਕਰਤੀ। ਕੱਦੂ ਚ ਲਿਆ ਕੇ ਇਹਦਾ ਤੇਲ ਮੁੱਕੂਗਾ।
ਉਹ ਆਏ ਮਹਿੰਗੇ ਮਹਿੰਗੇ ਲੈ ਰੱਖੇ ਨੇ ਇਹਨਾਂ ਦਾ, ਆਪਣੇ ਵਾਲੇ ਨਹੀਂ ਹੈਗੇ ਇਹਨਾਂ ਕੋਲੇ 500-500।
ਓਏ ਖੜ ਜਾ।
ਗੋਲੀ ਨਾ ਚਲਾ ਦੀਂ।
ਚੱਲ ਚੱਲ ਬਾਈ, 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 ਪਾਣੀ। ਇਹ ਕੰਮ ਖਰਾਬ ਹੋ ਗਿਆ, ਖਰਾਬ ਹੋ ਗਿਆ। ਓ ਲੀਹਾ, ਇੰਦਰਾ, ਟੇਢੀ ਕਰਨਾ, ਟੇਢੀ।
ਜਦੋਂ ਪੜ੍ਹਦੀ ਹੁੰਦੀ ਸੀ ਤੇਰੇ ਨਾਲ, ਉਦੋਂ ਕਿਉਂ ਨੀ ਦਿਲ ਮੰਗਿਆ? ਜਦੋਂ ਪੁੱਛਦੀ ਸੀ ਨਿੱਤ ਹਾਲ ਚਾਲ, ਉਦੋਂ ਕਿਉਂ ਨੀ ਦਿਲ ਮੰਗਿਆ? ਵੇ ਉਦੋਂ ਕਿਉਂ ਨੀ ਦਿਲ ਮੰਗਿਆ? ਵੇ ਉਦੋਂ ਕਿਉਂ ਨੀ ਦਿਲ ਮੰਗਿਆ? ਵੇ ਉਦੋਂ ਕਿਉਂ ਨੀ ਦਿਲ ਮੰਗਿਆ ਵੇ? ਵੇ ਉਦੋਂ ਕਿਉਂ ਨੀ ਦਿਲ ਮੰਗਿਆ? ਵੇ ਉਦੋਂ ਕਿਉਂ ਨੀ ਦਿਲ ਮੰਗਿਆ?
ਸੋਹਣੇ ਸੋਹਣੇ ਮੁੰਡਿਆਂ ਤੋਂ ਮੈਨੂੰ ਆਫਰਾਂ ਸੀ ਆਈਆਂ, ਇੱਕ ਤੇਰੇ ਪਿੱਛੇ ਹਾਣੀਆਂ ਵੇ ਅਸੀਂ ਠੁਕਰਾਈਆਂ। ਸੋਹਣੇ ਸੋਹਣੇ ਮੁੰਡਿਆਂ ਤੋਂ ਮੈਨੂੰ ਆਫਰਾਂ ਸੀ ਆਈਆਂ, ਇੱਕ ਤੇਰੇ ਪਿੱਛੇ ਹਾਣੀਆਂ ਵੇ ਅਸੀਂ ਠੁਕਰਾਈਆਂ। ਹੋ ਗਈ ਮੱਲੋ ਮੱਲੀ ਤੇਰੇ ਤੇ ਦਿਆਲ, ਹੋ ਗਈ ਮੱਲੋ ਮੱਲੀ ਤੇਰੇ ਤੇ ਦਿਆਲ, ਉਦੋਂ ਕਿਉਂ ਨੀ ਦਿਲ ਮੰਗਿਆ? ਜਦੋਂ ਲੜਦੀ ਹੁੰਦੀ ਸੀ ਤੇਰੇ ਨਾਲ, ਉਦੋਂ ਕਿਉਂ ਨੀ ਦਿਲ ਮੰਗਿਆ? ਜਦੋਂ ਖੜਦੀ ਹੁੰਦੀ ਸੀ ਤੇਰੇ ਨਾਲ, ਉਦੋਂ ਕਿਉਂ ਨਹੀਂ ਦਿਲ ਮੰਗਿਆ? ਉਂਝ ਲਵਲੀ ਅਜੇ ਵੀ ਮੰਗਾਂ ਤੇਰੇ ਲਈ ਮੈਂ ਸੁੱਖਾਂ, ਸਦਾ ਚੜ੍ਹਦੀ ਕਲਾ ਚ ਰਵੇ ਤੇਰਾ ਵਡਰੁੱਖਾਂ। ਉਂਝ ਲਵਲੀ ਅਜੇ ਵੀ ਮੰਗਾਂ ਤੇਰੇ ਲਈ ਮੈਂ ਸੁੱਖਾਂ, ਸਦਾ ਚੜ੍ਹਦੀ ਕਲਾ ਚ ਰਵੇ ਪਿੰਡ ਵਡਰੁੱਖਾਂ। ਮੈਨੂੰ ਮਾਫ ਕਰੀਂ ਭੁੱਲ ਜਾਈਂ ਖਿਆਲ, ਮੈਨੂੰ ਮਾਫ ਕਰੀਂ ਭੁੱਲ ਜਾਈਂ ਖਿਆਲ, ਉਦੋਂ ਕਿਉਂ ਨੀ ਦਿਲ ਮੰਗਿਆ? ਜਦੋਂ ਪੜ੍ਹਦੀ ਹੁੰਦੀ ਸੀ ਤੇਰੇ ਨਾਲ, ਉਦੋਂ ਕਿਉਂ ਨਹੀਂ ਦਿਲ ਮੰਗਿਆ? ਜਦੋਂ ਲੜਦੀ ਹੁੰਦੀ ਸੀ ਤੇਰੇ ਨਾਲ, ਉਦੋਂ ਕਿਉਂ ਨਹੀਂ ਦਿਲ ਮੰਗਿਆ?
ਹਾਏ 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 ਹਾਏ, ਵੈਰੀ ਗੁੱਡ ਬਈ।
ਗੱਲਾਂ ਪਿਆਰ ਦੀਆਂ ਸਾਡੇ ਨਾਲ ਕੀਤੀਆਂ ਸੀ ਤੂੰ, ਭੁੱਲ ਜਾਣ ਵਾਲਿਆ ਵੇ ਤੈਨੂੰ ਇੱਕ ਵਾਰੀ ਰੋ। ਗੱਲਾਂ ਪਿਆਰ ਦੀਆਂ ਸਾਡੇ ਨਾਲ ਕੀਤੀਆਂ ਸੀ ਤੂੰ, ਭੁੱਲ ਜਾਣ ਵਾਲਿਆ ਵੇ ਤੈਨੂੰ ਇੱਕ ਵਾਰੀ ਰੋ। ਗੱਲਾਂ ਯਾਦ ਕਰਵਾਵਾਂ, ਯਾਦ ਕਰਵਾਵਾਂ, ਕਿਤੇ ਟੱਕਰੇ ਜੇ ਕੱਲਾ, ਤੈਨੂੰ ਰੱਜ ਕੇ ਰਵਾਵਾਂ, ਕਿਤੇ ਟੱਕਰੇ ਜੇ ਕੱਲਾ, ਤੈਨੂੰ ਰੱਜ ਕੇ ਰਵਾਵਾਂ, ਕਿਤੇ ਟੱਕਰੇ ਜੇ ਕੱਲਾ।
ਮੈਂ ਬਾਈ ਨੂੰ ਇੰਟਰੋ ਕਰਾ ਦਿੰਦਾ। ਇਹ ਬਾਈ ਨਾ ਮੁਲਾਜ਼ਮ ਵੀ ਹੈ। ਠੀਕ ਹੈ। ਮੁਨਸ਼ੀ ਨੇ, ਕਿਹੜੇ ਉਹ?
ਦਾਲ ਲੱਗ ਰਹੀ ਹੈ।
ਸਦਰ ਸੰਗਰੂਰ ਦੇ ਵਿੱਚ ਮੁਨਸ਼ੀ ਨੇ।
ਠੀਕ ਹੈ। ਮੁਨਸ਼ੀ ਕੋਲ ਲੱਗੀ ਕੁੜਤੇ ਦੇ ਦਾਲ ਲੱਗ ਰਹੀ ਹੈ।
ਬਾਈ ਲਵਲੀ ਸਾਡੇ ਨਾਲ ਹੀ ਹੁੰਦਾ। ਓਕੇ। ਹਾਂ, ਜਦੋਂ ਅਸੀਂ ਉੱਥੇ ਥੀਏਟਰ ਕਰਦੇ ਸੀ ਨਾ।
ਸੋਹਣਾ ਕੋਲ ਨਹੀਂ ਮਾਸੀ।
ਬਾਈ ਤੇਰੇ ਚਾਨਣਾ ਪੈਂਦਾ ਉਰੇ।
ਮਾਸੀ ਦਾ ਭੈਣ ਜੋ ਮਾਸੀ।
ਹਾਂ, ਠੀਕ ਹੈ ਮਾਸੀ, ਠੀਕ ਹੈ।
ਚਾਨਣਾ ਪੈਂਦਾ ਯਾਰ, ਸਾਡੇ ਵਾਲੇ ਫੋਨਾਂ 'ਚ ਸਾਫ਼ ਨਹੀਂ ਹੁੰਦਾ ਬਾਈ। ਉਰੇ ਆਈਂ ਬਾਈ।
ਆਏ ਬਸ਼ੀਰ ਦੇ।
ਦੋਏ ਕਹਿ ਕਹਿ ਇਕੱਠੇ।
ਦੇ ਦੇ ਬਸ ਸਿੰਗਰ ਨੂੰ।
ਹਾਂ, ਸਟੇਜ ਦਾ ਜ਼ਰੂਰੀ ਹੈ ਬਾਈ। ਬਾਹਲਾ ਵਧੀਆ ਹੁੰਦਾ ਕੰਮ।
ਚਲੋ ਮਾਸੀ, ਚਲੋ, ਚਲੋ, ਕੋਈ ਨਹੀਂ। ਖੜ ਜਾ ਬਾਈ।
ਚੱਲ ਮਾਸੀ।
ਕਰੀਏ ਸ਼ੁਰੂ?
ਸਾਇਲੈਂਟ।
ਬੱਸ ਲੰਘ ਗਈ ਸੂਲੀ ਤੇ ਜਿੰਦ ਟੰਗ ਗਈ। ਹਾਏ ਬੱਸ ਲੰਘ ਗਈ ਸੂਲੀ ਤੇ ਜਿੰਦ ਟੰਗ ਗਈ ਵੇ, ਫੇਰ ਮਸਾਂ ਤੈਨੂੰ ਭਾਲਿਆ। ਹੋ ਮੈਨੂੰ ਅੱਗੇ ਹੀ ਬੜਾ ਹੋ ਗਿਆ ਕੁਵੇਲਾ ਵੇ, ਛੇਤੀ ਕਰ ਟਾਂਗੇ ਵਾਲਿਆ। ਹੋ ਮੈਨੂੰ ਅੱਗੇ ਹੀ ਬੜਾ ਹੋ ਗਿਆ ਕੁਵੇਲਾ ਵੇ, ਛੇਤੀ ਕਰ ਟਾਂਗੇ ਵਾਲਿਆ।
ਕਿਆ ਬਾਤ ਹੈ ਮਾਸੀ।